ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਖੱਬੇ ਡੋਗਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ ਤੇ ਵੀਰ ਇੱਕ ਦੋ ਹੀ ਵੈੜਾਂ ਲਿਆਉਂਦਾ। ਅੱਜ ਫੇਰ ਵੀਰ ਨੇ ਇੱਕ ਵੈੜ ਲਿਆਂਦੀ ਆ, ਤੋਕੜ ਗੱਬਣ ਆ ਜੀ। ਕੱਦ ਕਾਠ ਚੰਗਾ ਵੈੜ ਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ। ਨੰਬਰ ਨੋਟ ਕਰ ਲਓ 8566004918 ਜੀ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕੋਈ ਵੀ ਪਸ਼ੂ ਖਰੀਦਣਾ, ਤੋਕੜ ਗੱਬਣ ਹੋਵੇ ਜਾਂ ਗੱਬਣ ਪਸ਼ੂ ਜਾਂ ਤਾਜ਼ਾ ਸੂਇਆ, ਤਾਜ਼ੇ ਸੂਏ ਨੂੰ ਦੋ ਟਾਈਮ ਚੋ ਲਿਆ ਕਰੋ, ਤੋਕੜ ਗੱਬਣ ਨੂੰ ਚੈੱਕ ਪਾਸ ਕਰਾ ਲਿਆ ਕਰੋ ਤੇ ਜਿਹੜਾ ਸੂਇਆ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਆਪਣੀ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਤੇ ਅੱਜ ਤੋਕੜ ਗੱਬਣ ਵੈੜ ਸੇਲ ਕਰਨੀ ਆ, ਗੱਲਬਾਤ ਕਰਾਵਾਂਗੇ ਭਾਜੀ ਹੋਣਾਂ ਨਾਲ ਤੇ ਵੈੜ ਦੀ ਡਿਟੇਲ ਲਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ। ਅੱਜ ਫੇਰ ਨਗੀਨਾ ਲੈ ਆਂਦਾ?
ਨਗੀਨਾ ਭਾਜੀ ਆਪਾਂ ਲਿਆਉਣਾ ਇੱਕ ਹੀ ਹੁੰਦਾ ਵਾ, ਇੱਕ ਵੇਚ ਕੇ ਫੇਰ ਗਾਂਹ ਤੁਰ ਪਈਦਾ।
ਤੇ ਮੁੱਲ ਜਾਇਜ਼ ਜੀ?
ਮੁੱਲ ਜਾਇਜ਼ ਹੀ, ਮੁੱਲ ਆਪਣੇ ਕੋਲ ਇਹ ਜਿਹੜੇ ਆ ਨਾ ਆਪਾਂ ਕਰ ਦੇਣੇ, ਇਹ ਕਿਤੇ ਲੱਭਣੇ ਨਹੀਂਗੇ।
ਜਿਹੜਾ ਭਾਅ ਤੁਹਾਡੇ ਕੋਲ ਲੱਭਣਾ ਕਿਤੇ ਨੀ ਲੱਭਦਾ।
ਹਾਂ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਚੰਗੀ ਸੋਹਣੀ ਜਰਸੀ ਆ।
ਹਾਂਜੀ ਹਾਂਜੀ, ਜਰਸੀ ਆ।
ਬਾਕੀ ਹੈ ਵੀ ਵੱਡੀ ਆ।
ਵੱਡੀ ਆ, ਬਹੁਤ ਸੋਹਣੀ ਆ ਤੇ ਵਿਚਾਰੀ ਬਹੁਤ ਚੰਗੀ ਆ, ਸਿਰਫ ਨਾ ਆਈ ਮਾਤੜ ਮਾਤੜ ਘਰੋਂ ਆ।
ਠੀਕ ਆ।
ਹਾਂਜੀ।
ਤੇ ਤੋਕੜ ਗੱਬਣ?
ਤੋਕੜ ਗੱਬਣ ਭਾਈ, ਤੋਕੜ ਗੱਬਣ।
ਠੀਕ ਹੈ ਜੀ।
ਹਾਂਜੀ।
ਤੇ ਐਡਰੈਸ ਦੱਸ ਦਿਓ ਆਪਣਾ।
ਐਡਰੈਸ ਭਾਜੀ ਆਪਣਾ ਪਿੰਡ ਖੱਬੇ ਡੋਗਰਾ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 99145 78351।
ਨਾਂ ਕੀ ਹੈ ਜੀ ਆਪਣਾ?
ਨਾਂ ਆਪਣਾ ਰੇਸ਼ਮ ਸਿੰਘ।
ਠੀਕ ਹੈ ਜੀ।
ਹਾਂਜੀ।
ਤੇ ਵਾਹਵਾ ਦਿਨਾਂ ਬਾਅਦ ਹੀ ਬਣਾਈ ਅੱਜ।
ਵਾਹਵਾ ਦਿਨਾਂ ਬਾਅਦ ਭਾਜੀ, ਆਉਂਦੇ ਜਾਂਦੇ ਡੰਗਰ ਕਈ ਵਾਰੀ ਉਤਰਾ ਵਿਕ ਜਾਂਦੇ ਆ।
ਠੀਕ ਹੈ, ਠੀਕ ਹੈ।
ਤੇ ਆਪਣੇ ਕੋਲ ਫਿਰ ਅੱਜ ਮੈਂ ਕਿਹਾ ਚੱਲ ਇੱਕ ਪਾ ਦਈਏ ਕਿਸੇ ਨੂੰ, ਇਹ ਨਾ ਨੰਬਰਾਂ ਦਾ ਕਿਸੇ ਚੇਤਾ ਭੁੱਲ ਜਾਂਦਾ ਕਿਸੇ ਨੂੰ।
ਜੀ ਜੀ ਜੀ।
ਹਾਂਜੀ ਹਾਂਜੀ।
ਤੇ ਪਹਿਲੀ ਤੇ ਵਾਹਵਾ ਫੋਨ ਆ ਗਏ?
ਭਾਜੀ ਪਹਿਲੀ ਤੇ ਛੱਡਿਆ, ਅਜੇ ਤੱਕ ਫੋਨ ਆਉਣ ਡਏ ਜੋ।
ਠੀਕ ਹੈ, ਠੀਕ।
ਹਾਂਜੀ, ਪਹਿਲੀ ਤੇ ਅਜੇ ਤੱਕ ਫੋਨ ਆਉਣ ਡਏ ਆ।
ਸਹੀ ਆ।
ਹਾਂਜੀ।
ਤੇ ਇਹ ਕਿੰਨੇ ਚਿਰ ਦੀ ਹੈ ਗੱਬਣ?
ਇਹ ਭਾਜੀ ਸੱਤਵੇਂ ਮਹੀਨੇ ਚੱਲਣ ਡਈ ਆ।
ਸਤਵਾਂ ਮਹੀਨਾ ਲੱਗ ਗਿਆ।
ਹਾਂਜੀ, ਨਹੀਂ, ਸੱਤਾਂ ਤੇ ਛੇਆਂ ਤੋਂ ਬਾਹਰ ਹੋ ਗਈ ਆ, ਸੱਤਾਂ ਦੇ ਲਾਗੇ ਬੰਨੇ ਹੋ ਗਈ ਆ।
ਸਤਵਾਂ ਚੱਲਦਾ ਕਿ ਪੂਰਾ ਹੋ ਗਿਆ?
ਨਹੀਂ ਨਹੀਂ, ਸਤਵਾਂ ਚੱਲਣ ਡਿਆ।
ਠੀਕ ਹੈ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਦੱਸਣ ਨੂੰ ਭਾਵੇਂ 7 ਕਿਲੋ ਦੱਸੀ ਜਾਈਏ, ਪੱਕਾ ਇਹ ਵੇਲੇ 5.5 ਕਿਲੋ ਦੁੱਧ ਆ।
ਹਾਂ। 5.5 ਕਿਲੋ ਦੁੱਧ ਤਿਆਰ ਆ ਜਿਹੜਾ।
ਹਾਂਜੀ। ਤਿਆਰ ਜਿਹੜਾ ਆਪਾਂ ਚਵਾ ਦੇਣਾ।
ਚਵਾ ਦੇਣਾ।
ਹਾਂਜੀ।
ਆਹ ਵੇਖੋ ਜੀ, ਕੱਦ ਕਾਠ ਚੰਗਾ ਇਹਦਾ, ਥਣ ਵੀ ਚੈੱਕ ਕਰ ਲਓ ਇੱਕ ਵਾਰ, ਤੋਰਾ ਤਾਰਾ ਵੀ ਦਿਖਾਵਾਂਗੇ, ਫੇਸ ਚੈੱਕ ਕਰੋ ਸੋਹਣਾ। ਆਹ ਵੇਖੋ, ਸੂਆ ਕਿੰਨਵਾਂ ਹੋਊਗਾ ਜੀ ਇਹਦਾ?
ਸੂਆ ਭਾਜੀ ਦੋ ਸੂਏ ਸੂਈ ਹੈ, ਤੀਜੇ ਸੂਏ ਐਸੇ ਗੱਭ ਆ। ਵੇਖੋ ਠੰਡੀ ਧੀਰੀ, ਕੋਈ ਗੱਲ ਨਹੀਂ, ਕਿਤੇ ਇਹਨੇ ਹਿੱਲਣਾ ਨਹੀਂ ਵਿਚਾਰੀ ਨੇ, ਕਰਮ ਵਾਲੀ ਨੇ ਤੇ।
ਜੀ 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 ਜੀ, ਠੀਕ ਹੈ।
ਸਿਰਫ ਇਹ ਆ ਵੀ ਸਾਂਭੀ ਨਹੀਂ ਕਿਸੇ ਨੇ।
ਠੀਕ ਆ।
ਹਾਂਜੀ।
ਤੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ?
ਸੱਜਰ ਨੇ ਭਾਜੀ 16 17 ਕਿਲੋ ਦੁੱਧ ਚਵਾਇਆ ਇਹਨੇ।
ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਇਹਨੂੰ ਜੀ। ਆਹ ਵੇਖੋ ਜੀ, ਫੇਸ ਫੂਸ ਚੰਗਾ ਇਹਦਾ, ਬਾਕੀ ਜਰਸੀ ਆ ਜੀ।
ਥਣ ਥੁਣ ਵੀ ਸੋਹਣਾ। ਘੁਮਾ ਲਓ ਜੀ, ਆ ਜਾਓ।
ਬਾਕੀ ਬੂਥੀ ਵੇਖੋ ਕਿੱਡੀ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ।
ਵੇਖੋ।
ਵੱਡੀ ਜਰਸੀ ਆ।
ਵੱਡੀ ਆ ਤੇ।
ਜੀ ਜੀ। ਥਣ ਥੁਣ ਚੰਗਾ ਲੱਗਾ ਵਾ। ਚੈੱਕ ਪਾਸ ਆ ਜੀ?
ਚੈੱਕ ਪਾਸ ਭਾਜੀ, ਕੋਈ ਆਪਣਾ ਡਾਕਟਰ ਲਿਆਣ ਕੇ ਕੋਈ ਚੈੱਕ ਪਾਸ ਕਰਾ ਲੇ।
ਤੁਸੀਂ ਆਪ ਚੈੱਕ ਕਰਾਈ ਆ?
ਆਪਾਂ ਆਪਣੇ ਘਰ ਲਿਆਣ ਕੇ ਚੈੱਕ ਕਰਾਈ, ਵੀਡੀਓ ਵੀ ਬਣਾਈ ਆ, ਜੇ ਕੋਈ ਆਖੂ ਤਾਂ ਆਪਾਂ ਵੀਡੀਓ ਵਿਖਾ ਦਾਂਗੇ।
ਅੱਛਾ, ਤੁਸੀਂ ਡਾਕਟਰ ਦੀ ਵੀਡੀਓ ਬਣਾਈ ਹੋਣੀ ਆ।
ਹਾਂਜੀ, ਡਾਕਟਰ ਦੀ ਵੀਡੀਓ ਬਣਾਈ ਆ। ਨਾਲ ਹੀ ਨਾਲ ਹੀ ਆਪਾਂ ਡਾਕਟਰ ਦਾ ਐਡਰੈਸ ਵੀ ਸਾਰਾ ਲਿਖਿਆ ਵਾ।
ਠੀਕ ਠੀਕ।
ਆਪਾਂ ਇਹ ਕੰਮ ਨਹੀਂ ਕਰਦੇ ਵੀ ਕੋਈ ਆ ਲਿਆਵੇ ਆਪਦਾ ਡਾਕਟਰ, ਮੁੜ ਕੇ ਗਲਤ ਨਿਕਲੇ।
ਜੀ ਜੀ ਜੀ।
ਹਾਂਜੀ ਹਾਂਜੀ।
ਜਿਹੜੇ ਡਾਕਟਰ ਕੋਲ ਤੁਸੀਂ ਚੈੱਕ ਕਰਾਈ, ਉਹਦੀ ਵੀਡੀਓ ਨਾਲੇ ਬਣਾ ਲਈ ਆ।
ਵੀਡੀਓ, ਫੋਨ ਨੰਬਰ ਸਾਰਾ ਆਪਣੇ ਕੋਲ ਆ।
ਤੇ ਤੁਸੀਂ ਮੁਕਰੋ, ਨਾਲੇ ਡਾਕਟਰ ਵੀ ਨਾ ਮੁਕਰਨ ਦੇਣਾ।
ਕੋਈ ਵੀ ਨਾ ਮੁਕਰੇ ਵਿੱਚੋਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸਹੀ ਹੈ, ਇਹ ਕੰਮ ਵਧੀਆ ਵਾ, ਜਦੋਂ ਚੈੱਕ ਕਰਾਓ ਨਾਲੇ ਵੀਡੀਓ ਬਣਾ ਲਓ।
ਨਾਲ ਹੀ ਵੀਡੀਓ।
ਜੀ।
ਹਾਂਜੀ।
ਸਹੀ ਆ। ਤੇ ਕਿੰਨਾ ਕੁ ਕਰਨਾ ਇਹਦਾ ਮੁੱਲ?
ਮੁੱਲ ਤੇ ਭਾਜੀ ਬਾਹਰ ਤੇ ਕਈ ਜਿਹੜੀਆਂ 7 ਮਹੀਨੇ ਦੇ ਗੱਭਣਾਂ, 6 ਕਿਲੋ ਦੁੱਧ ਆ, ਉਹ ਤੇ 30-30 ਹਜ਼ਾਰ ਵੀ ਮੁੱਲ ਕਰੀ ਜਾਂਦੇ ਆ।
ਹਾਂਜੀ। ਜੀ ਜੀ।
ਆਪਾਂ ਇਹਦਾ ਮੁੱਲ 25,000 ਕਰਨ ਡਏ ਆ।
ਅੱਛਾ ਜੀ।
ਹਾਂਜੀ।
ਤੇ ਮਾਣ ਤਾਣ ਕਿੰਨਾ ਕੁ ਹੋ ਜਾਊਗਾ?
ਮਾਣ ਤਾਣ ਭਾਜੀ ਇਹਦੇ ਵਿੱਚ ਹੋਰ ਦੱਸੋ ਕੀ ਕਰੀਏ?
ਕਰ ਦੋ ਹਿਸਾਬ ਜੇ ਨਾ ਕਿ।
ਤੁਸੀਂ ਦੱਸ ਦੋ।
ਤੁਹਾਡੇ ਮਾਣ ਤਾਣ ਵੀ ਖੁੱਲੇ ਹੁੰਦੇ ਆ।
ਨਹੀਂ, ਆਪਾਂ ਮਾਣ ਤਾਣ ਤੇ ਚੱਲ 2000 ਰੁਪਇਆ ਕਰ ਦਾਂਗੇ।
ਠੀਕ ਹੈ ਜੀ, ਹਜ਼ਾਰ ਹੋਰ ਡਾ ਦੋ।
ਭਾਜੀ ਚਲੋ 1000 ਹੋਰ ਛੱਡ ਦਾਂਗੇ।
22 ਦੀ।
ਭਾਜੀ ਸਗਨ ਵਾਲਾ ਕੰਮ 21,000 ਦੀ ਦੇ ਦਾਂਗੇ।
21,000 ਦੀ।
ਆ ਸਗਨ ਵਾਲਾ ਕੰਮ ਚੋਂ।
ਲਓ ਜੀ, 21,000 ਚ ਤੋਕੜ ਗੱਬਣ। ਤੇ ਬਾਕੀ ਜਿੱਡਾ ਕੱਦ ਆ ਇਹਦਾ ਤੁਸੀਂ ਚੈੱਕ ਕਰ ਲਓ ਕਿ ਵੱਡੀ ਆ, ਕੋਈ ਛੋਟੀ ਨਾ ਸਮਝੇ। ਇਹ ਆ ਕਿ ਥੋੜਾ ਜਿਹਾ ਲਿੱਸਾਪਨ ਹੈਗਾ, ਬਾਕੀ ਕਈ ਵਾਰ ਕਿ।
ਬਾਕੀ ਭਾਜੀ ਸੂੰਦੀ ਗਰਮੀ ਚ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦੀ ਫੈਨ ਫੂਨ ਵੀ ਚੰਗੀ ਹੁੰਦੀ?
ਫੈਨ ਵੀ ਚੰਗੀ ਆ ਭਾਜੀ। ਬਾਕੀ ਰਹਿ ਕਿਹੜਾ ਟਾਈਮ ਗਿਆ ਇਹਦਾ ਸੂਣ ਚ?
ਹਾਂਜੀ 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 ਹਾਂਜੀ।
ਇਹ ਤੇ 2.5 ਮਹੀਨਿਆਂ ਨੂੰ ਗਾਂ ਨੇ ਫੇਰ ਸੂ ਪੈਣਾ ਗਰਮੀ ਚ।
ਬਾਕੀ ਜਦੋਂ ਉਹਨੇ ਤਿਆਰ ਹੋਣਾ ਵਾ, ਹੁਣ ਥੋੜਾ ਚਲੋ ਦੁੱਧ ਦਿੰਦੀ ਤਾਂ ਕਰਕੇ ਥੋੜੀ ਲਿੱਸੀ, ਜਦੋਂ ਬਾਅਦ ਚ ਇਹਨੇ ਕਾਇਮ ਵੀ ਹੋ ਜਾਣਾ, ਸਾਂਭ ਲੇ ਕੋਈ ਚੰਗੀ।
ਬਾਕੀ ਆ ਵੇਖੋ ਬੂਥੀ ਕਿੱਡੀ ਵਧੀਆ ਗਾਂ ਦੀ।
ਹਾਂਜੀ, ਬੂਥੀ ਚੰਗੀ, ਥਣ ਥੂਣ ਓਕੇ ਆ?
ਬਿਲਕੁਲ, ਚਾਰੇ ਥਣ ਆ ਭਾਜੀ ਮੋਗੇ ਵਰਗੇ ਆ।
ਠੀਕ ਆ।
ਦੋ ਦੀ ਮੋਟਰ ਵਰਗੇ ਹੀ ਆ ਤੇ।
ਹਾਂ ਹਾਂ।
ਆਹੋ।
ਚੰਗਾ ਐ ਵਧੀਆ ਚਵਾ ਲੱਗਾ।
ਪੂਰਾ ਮੋਗੇ ਵਰਗੀਆਂ ਮੈਂ ਧਾਰਾਂ ਆਉਂਦੀਆਂ, ਕੋਈ ਗੱਲ ਹੀ ਨਹੀਂ ਤੇ।
ਠੀਕ, ਕਰਨੀ ਕੋਈ ਗੱਲਬਾਤ ਹੋਰ?
ਨਹੀਂ, ਗੱਲਬਾਤ ਕਾਹਦੀ ਕਰਨੀ ਭਾਜੀ, ਕੋਈ ਨਹੀਂ। ਕੋਈ ਆਪਣੀ ਨਰਕ ਪਰਖ ਕਰਕੇ ਖੜੇ, ਕੋਈ ਡਾਕਟਰ ਲਿਆਣ ਕੇ ਆਪਣੀ ਚੈੱਕ ਕਰਾ ਕੇ ਖੜੇ, ਚੋ ਕੇ ਦੋ ਡੰਗ ਆਪਣੇ ਕੋਲ ਰਹਿਣ ਵਾਸਤੇ ਵੀ ਰਵੇ ਵੀ ਭਾਵੇਂ ਰਾਤ ਆਣ ਕੇ।
ਜੀ ਠੀਕ ਹੈ ਜੀ, ਠੀਕ ਹੈ।
ਹਾਂਜੀ। ਤੇ ਬਾਕੀ ਇਹ ਆ ਵੀ ਕੋਈ ਨਾ ਸਲਾਹ ਕਰਕੇ ਵੀਡੀਓ ਚੰਗੀ ਤਰ੍ਹਾਂ ਦੋ ਤਿੰਨ ਦਿਨ ਵੇਖ ਕੇ ਫੇਰ ਫੋਨ ਕਰਿਆ ਕਰੇ। ਤੇ ਬਾਕੀ ਕੋਈ ਇਹ ਨਾ 14 ਨਾ 16 ਵਾਲਾ ਹੀ ਫੋਨ ਕਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
18 ਵਾਲਾ ਕਰ ਲੇ?
ਉਹ ਚੱਲ ਕੋਈ ਨਹੀਂ, ਹੋ ਜੂ ਮਾਣ ਤਾਣ, ਕੋਈ ਨਹੀਂ, ਜੇ ਦੂਰੋਂ ਉਹਦੇ ਕੋਈ ਮਾਣ ਤਾਣ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਸਹੀ ਹੈ ਜੀ। ਆਹੀ ਇੱਕ ਹੀ ਵੈੜ ਸੇਲ ਕਰਨੀ ਆ ਤੇ ਬਾਕੀ ਕੱਦ ਕਾਠ ਚੰਗਾ ਵਾ, ਵੱਡੀ ਜਰਸੀ ਆ ਤੇ ਤਾਜੀ ਨੇ ਦੁੱਧ ਵੀ ਚੰਗਾ ਚਵਾਇਆ ਇਹਨੇ। ਆਹ ਵੇਖੋ ਜੀ, ਫੋਨ ਕਰ ਦਿਓ ਤੇ ਬਾਕੀ ਆਪਣੀ ਤਸੱਲੀ ਤੁਸੀਂ ਆਪ ਆ ਕੇ ਚੈੱਕ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।